ਸੁਰਿੰਦਰ ਪ੍ਰਸਾਦ।
ਕਾਹਦੀ ਦੁਕਾਨ ਭਾਜੀ, ਕਿੱਥੇ ਹੈਗੀ ਆਪਣੀ ਰੋਡ ਤੇ?
ਮੇਰੀ ਦੁਕਾਨ ਗੁਰੂ ਤੇਗ ਬਹਾਦਰ ਨਗਰ ਮੇਨ ਰੋਡ ਤੇ ਆ।
ਕੀ ਨਾਮ ਦੁਕਾਨ ਦਾ?
ਦੁਕਾਨ ਦਾ ਨਾਮ ਅਭੀ ਬਿਊਟੀ ਸੈਂਟਰ ਜਨਰਲ ਸਟੋਰ।
ਕੀ ਗੱਲਬਾਤ ਹੋਈ ਜੀ?
ਸਰ ਜੀ, ਕੱਲ ਮੈਂ ਦੁਕਾਨ ਵਧਾ ਕੇ 10, 10:15 ਘਰ ਚਲੇ ਗਿਆ ਤੇ ਜਦੋਂ ਸਵੇਰੇ ਮੈਂ ਆਪਣੇ ਕੈਮਰੇ ਚੈੱਕ ਕੀਤੇ, ਆਉਣ ਤੋਂ ਪਹਿਲੇ ਮੈਂ ਰਾਤ ਨੂੰ ਕੈਮਰੇ ਚੈੱਕ ਕਰ ਲੈਂਦਾ ਹੁੰਦਾ, ਚੈੱਕ ਕੀਤੇ ਤੇ ਮੇਰੀ ਦੁਕਾਨ ਤੇ ਇਹ ਅਣਪਛਾਤੇ ਬੰਦਿਆਂ ਨੇ ਚੋਰੀ ਕੀਤੀ ਆ। ਉਹ ਪਹਿਲੇ ਮੇਰੀ ਉੱਤੇ ਮੌਂਟੀ ਆ, ਪਿੱਛੇ ਰਿਹਾਇਸ਼ ਆ, ਉੱਤੇ ਮੌਂਟੀ ਨੂੰ ਤੋੜ ਕੇ ਥੱਲੇ ਦਰਵਾਜ਼ਾ ਫੇਰ ਦੁਕਾਨ ਵਾਲਾ ਵੀ ਤੋੜ ਕੇ ਅੰਦਰ ਵੜੇ ਆ। ਅੰਦਰ ਵੜਨ ਤੋਂ ਬਾਅਦ ਉਹਨਾਂ ਨੇ ਸਾਰੀ ਦੁਕਾਨ ਦੀ ਫੋਲਾ ਫਰਾਲੀ ਕੀਤੀ ਆ। ਜੋ ਕੁਝ ਵੀ ਹੈਗਾ ਸੀ ਉਹ ਲੈ ਗਏ। ਕੈਸ਼ ਪਿਆ ਸੀ ਮੇਰਾ।
ਕਿੰਨਾ ਕੈਸ਼ ਸੀ ਤੁਹਾਡਾ ਕੋਲ?
ਕੈਸ਼ ਅੰਦਾਜ਼ਾ 2-2.5 ਦੇ ਆਸੇ-ਪਾਸੇ, ਕਿਉਂਕਿ ਮਾਰਕੀਟ ਦਾ ਲੈਣ ਦੇਣ ਕਰਨਾ ਸੀ ਤੇ ਮੈਂ ਸੋਚਿਆ ਕਿ ਘਰ ਆਉਂਗਾ, ਪਰ ਰਾਤ ਨੂੰ ਇਹ ਕਾਰਾ ਹੋ ਗਿਆ। ਤੇ ਪਹਿਲੇ ਵੀ ਦੋ ਤਿੰਨ ਵਾਰੀ ਹੱਥ ਲੱਗ ਚੁੱਕੇ ਆ। ਇੱਕ ਵਾਰੀ ਪਹਿਲੇ ਮੈਂ ਕੰਪਲੇਂਟ ਕੀਤੀ ਆ। ਇਹ ਤੋਂ ਸਾਲ ਕਰੀਬ ਪਹਿਲੇ ਪਿਸਟਲ ਵਿਖਾ ਕੇ ਲੁੱਟ ਕੇ ਲੈ ਗਏ ਸੀ। ਪੁਲਿਸ ਦੇ ਕੰਪਲੇਂਟ ਕੀਤੀ, ਪਰ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਸਾਨੂੰ ਹੀ ਕਹਿੰਦੇ ਕਿ ਤੁਸੀਂ ਆਪਣੇ ਕੈਮਰੇ ਸੈੱਟ ਕਰੋ। ਉਹ ਗੱਲ ਭੁੱਲੇ ਤੇ ਇਹਨਾਂ ਦੀ ਮੇਰੀ ਸੰਨ ਲੱਗੀ ਆ, ਪਰ ਉਦੋਂ ਬਚਾਅ ਹੋ ਗਿਆ, ਪਰ ਕੱਲ੍ਹ ਰਾਤੀ ਬਚਾਅ ਨਹੀਂ ਹੋ ਪਾਇਆ ਕਿਉਂਕਿ ਉਹ ਪੂਰਾ ਲੁੱਟ ਕੇ ਲੈ ਗਏ ਆ।
ਹੋਰ ਕੀ ਕੀ ਸਮਾਨ ਆਪਣਾ ਦੁਕਾਨ ਤੋਂ ਲੈ ਗਏ?
ਦੁਕਾਨ ਚੋਂ ਕੈਸ਼ ਲੈ ਗਏ ਆ, ਬਾਕੀ ਥੋੜਾ ਬਹੁਤਾ ਜਿਹੜਾ ਦੁਕਾਨ ਦਾ ਸਮਾਨ ਹੁੰਦਾ ਉਹ ਲੈ ਗਏ ਆ। ਚੋਕਲੇਟਾਂ ਲੈ ਗਏ, ਕੋਲਡ ਡਰਿੰਕ ਲੈ ਗਏ ਆ, ਭੁਜੀਏ ਲੈ ਗਏ ਆ। ਜਿਹੜੀ ਚੀਜ਼ ਉਹਨਾਂ ਦੇ ਕੰਮ ਦੀ ਸੀ ਉਹ ਆਪਣੀ ਲੈ ਗਏ ਆ।
ਇਸ ਸੰਬੰਧੀ ਕੋਈ ਦਰਖਾਸਤ ਵਗੈਰਾ ਦਿੱਤੀ ਆਪਾਂ ਜਾਂ?
ਦਰਖਾਸਤ ਸਿਟੀ ਥਾਣੇ ਦਿੱਤੀ ਆ, ਵੇਖੋ ਹੁਣ ਕੀ ਕਾਰਵਾਈ ਹੁੰਦੀ ਆ। ਮੈਨੂੰ ਤੇ ਉਮੀਦ ਨਹੀਂ ਆ ਕਿ ਕਾਰਵਾਈ ਹੋਵੇ। ਉਹ ਜੇ ਪਹਿਲੇ ਨਹੀਂ ਦੋ ਤਿੰਨ ਵਾਰੀ ਹੋਈ, ਹੁਣ ਕੀ ਕਰਨੀ ਹੈ? ਇਹ ਸੁੱਤੇ ਆ, ਇਹ ਪੈਸੇ ਦੇ ਲੈਣ ਦੇਣ ਕਰਦੇ ਆ, ਕਹਿ ਦਿੰਦੇ ਆ ਆਪਣੀਆਂ ਵੱਡੀਆਂ ਵੱਡੀਆਂ ਚੜ੍ਹਾਈਆਂ ਕਰਨ ਲਈ ਤੇ ਅਸੀਂ ਆਹ ਕਰਾਂਗੇ, ਉਹ ਕਰਾਂਗੇ। ਅੱਜ ਤੱਕ ਮੇਰੀ ਨਜ਼ਰ 'ਚ ਇਹਨਾਂ ਨੇ ਕੁਝ ਨਹੀਂ ਕੀਤਾ।
ਇਨਸਾਫ ਮਿਲਣਾ ਚਾਹੀਦਾ, ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਇਹੋ ਹੀ ਆ ਕਿ ਇਹਨਾਂ ਨੂੰ ਜਲਦੀ ਜਲਦੀ ਟਰੈਪ ਕਰਕੇ ਫੜਿਆ ਜਾਵੇ, ਮੇਰੀ ਭਰਪਾਈ ਕਰਵਾਈ ਜਾਵੇ ਤੇ ਇਨਸਾਫ ਹੋਣਾ ਚਾਹੀਦਾ। ਬਾਕੀ ਵੇਖੋ ਅੱਗੇ ਕੀ ਹੁੰਦਾ, ਆਪਾਂ ਤੇ ਕਹਿ ਹੀ ਸਕਦੇ ਹਾਂ।
ਤੇ ਸਰ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਤਰਨਤਾਰਨ 'ਚ ਚੋਰੀਆਂ ਜਿਹੜੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ, ਲੁੱਟਾਂ ਖੋਹਾਂ ਵੱਧਦੀਆਂ ਜਾ ਰਹੀਆਂ, ਉਹਦਾ ਸਰ ਕੀ ਕਹਿਣਾ?
ਉਹਦੇ ਬਾਰੇ ਕੀ ਕਹਿਣਾ, ਇਹ ਤਾਂ ਸਾਰਿਆਂ ਨੂੰ ਪਤਾ ਆ, ਜੱਗ ਜ਼ਾਹਿਰ ਹੈ, ਕੁਝ ਵੀ ਨਹੀਂ ਹੋਣਾ।
ਇਹ ਬਾਅਦ ਚ ਪਹਿਲੇ ਫੜ ਲੈਂਦੇ ਆ, ਫਿਰ ਛੱਡ ਦਿੰਦੇ ਆ। ਜੇ ਅਸੀਂ ਕੋਈ ਕਾਰਵਾਈ ਕਰਦੇ ਆ ਤਾਂ ਉਲਟਾ ਸਾਡੇ ਤੇ ਕੇਸ ਬਣਾਉਂਦੇ ਆ, ਕੋਈ ਮਾਰਨਾ ਨਹੀਂ, ਕੁੱਟਣਾ ਨਹੀਂ, ਕੋਈ ਆਹ ਕਰਤਾ ਤੁਹਾਡੇ ਤੇ ਕੇਸ ਹੋਊਗਾ, ਇਹਦਾ ਹੱਥ ਟੁੱਟ ਗਿਆ, ਦਾ ਪੈਰ ਟੁੱਟ ਗਿਆ। ਇਹਨਾਂ ਨੇ ਕੁਝ ਨਹੀਂ ਕਰਨਾ। ਬਾਕੀ ਫਿਰ ਵੀ ਅਸੀਂ ਤੇ ਉਮੀਦ ਲਾਉਣੀ ਆ ਕਿ ਕੁਝ ਕਰਨ।
ਆਖਰ ਗੁਰੂ ਆਖਰ ਗੁਰੂ ਨਾਲ ਬੋਲਦੇ ਸਾਹਮਣੇ ਸਾਹਮਣੇ ਲੱਗ ਜੂਗਾ।
ਬਾਕੀ ਵੇਖੋ ਕੀ ਹੁੰਦਾ।